2000 ਦੇ ਵਿੱਚ ਇਹ ਥਾਣਾ ਜਨਾਲਾ ਤੇ ਹੋਏ ਹਮਲੇ ਮਾਮਲੇ 'ਚ ਜਨਾਲਾ ਪੁਲਿਸ ਨੇ 47 ਨੰਬਰ ਐਫ ਆਈ ਆਰ 'ਚ ਸੰਸਦ ਅਮਰਪਾਲ ਸਿੰਘ ਦੇ 8 ਸਾਥੀਆਂ ਨੂੰ ਜੁਡੀਸ਼ੀਅਲ ਹਿਰਾਸਤ ਜੇਲ੍ਹ ਭੇਜ ਦਿੱਤਾ ਜਿਸ ਵਿੱਚ ਸੰਸਦ ਅਮਰਪਾਲ ਦੇ ਚਾਚਾ ਹਰਜੀਤ ਸਿੰਘ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ ਦਰਜੀਤ ਸਿੰਘ ਕਲਸੀ ਸਮੇਤ ਕਈ ਹੋਰ ਸ਼ਾਮਲ ਨੇ ਇਸ ਵਾਰ ਦੀ ਡੀਐਸਪੀ ਜਨਾਲਾ ਗੁਰਵਿੰਦਰ ਸਿੰਘ ਨੇ ਕਿਹਾ ਕਿ ਜਨਾਲਾ ਥਾਣੇ 'ਚ 39 ਨੰਬਰ ਐਫ ਆਈ ਆਰ ਵਿੱਚ 8 ਲੋਕਾਂ ਨੂੰ ਪੇਸ਼ ਕੀਤਾ ਗਿਆ ਤੇ ਇਹਨਾਂ ਵੱਲੋਂ 14 ਦਿਨ ਦੀ ਜੁਡੀਸ਼ੀਅਲ ਕਨਸਟਡੀ ਤੇ ਭੇਜ ਦਿੱਤਾ ਗਿਆ ਦੇਖੋ ਅੱਜ ਜਿਹੜਾ ਸਟੇਟ ਵੱਲੋਂ ਇੱਕ ਐਪਲੀਕੇਸ਼ਨ कि ਅਸੀਂ ਪੁਲਿਸ ਰਿਮਾਂਡ ਸਾਨੂੰ ਨਹੀਂ ਚਾਹੀਦਾ ਤੇ ਇਹਨਾਂ ਨੂੰ ਜੁਡੀਸ਼ੀਅਲ ਭੇਜਿਆ ਜਾਵੇ ਸੋ ਮਾਨਯੋਗ ਅਦਾਲਤ ਨੇ ਜਿਹੜਾ ਇਹਨਾਂ ਨੂੰ ਜੁਡੀਸ਼ੀਅਲ ਭੇਜ ਦਿੱਤਾ ਗਿਆ ਪਰ ਜਿਹੜਾ ਦੋ ਵਾਰ ਇਹਨਾਂ ਨੇ ਰਿਮਾਂਡ ਲਿਆ ਸੀ ਪਹਿਲੇ 4 ਦਿਨ ਦਾ ਫਿਰ 3 ਦਿਨ ਦਾ ਤਾਂ 7 ਦਿਨ ਜਿਹੜੇ ਪੁਆਇੰਟ ਤੇ ਰਿਮਾਂਡ ਲਿਆ ਸੀ ਉਹ ਚੀਜ਼ ਤੋਂ ਕੁਝ ਵੀ ਬਰਾਮਦ ਨਹੀਂ ਹੋਇਆ ਮੈਂ ਪਹਿਲੇ ਦਿਨ ਵੀ ਇਹੀ ਗੱਲ ਕਹੀ ਸੀ ਨਾਕਾਲ ਡਿਟੇਲ ਨਾ ਮੋਬਾਈਲ ਜਿਹੜਾ ਦੂਸਰੀ ਵਾਰ ਇਹਨਾਂ ਨੇ ਕਿਹਾ ਸੀ ਇੱਕ ਬਹੁਤ ਵੱਡੀ ਫੌਜ ਬਣੀ ਹੋਈ ਹੈ ਇੰਡੀਅਨ ਸਟੇਟ ਨੂੰ ਖਤਰਾ ਹੈ ਮੇਰੇ ਦੇਖਣ ਚ ਕੋਈ ਵੈਪਨ ਕੋਈ ਟੈਂਕ ਕੋਇ ਇਹੋ ਜੀ ਮਸ਼ੀਨਰੀ ਉਹ ਬਰਾਮਦ ਨਹੀਂ ਹੋਈ ਜੋ ਮੈਂ ਕਹੂੰਗਾ ਸਟੇਟ ਨੇ ਇੱਕ ਬੇਤੁਕੀ ਗੱਲ ਇਸ ਗੱਲ ਨੂੰ ਬਹੁਤ ਉੱਪਰ ਕਰਨ ਦੇ ਲਈ ਇਹਨਾਂ ਚਿਹਰਿਆਂ ਨੂੰ ਡੀਫੇਮ ਕਰਨ ਦੇ ਲਈ ਜੋ ਸਟੇਟ ਵੱਲੋਂ ਇੱਕ ਸਿਸਟਮ ਬਣਾਇਆ ਗਿਆ ਸੀ ਉਸ ਦੇ ਉੱਪਰ ਸਟੇਟ ਅੱਜ ਫੇਲ ਹੋਈ ਨਾ ਰੱਖਿਆ ਤਾਂ ਉਹਨੇ ਆਪ ਦੀ ਚਲੋ ਜਿੱਥੇ ਵੀ ਉਹਨਾਂ ਨੇ ਇਨਵੈਸਟੀਗੇਸ਼ਨ ਕਰਨੀ ਉਹ ਜਗ੍ਹਾ ਬਾਰੇ ਹੁਣ ਇਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਭੇਜੇਗਾ ਜੇਲ੍ਹ ਬਾਰੇ ਇਹਨਾਂ ਨੇ ਜੇ ਡਿਸਾਈਡ ਕਰਨਾ ਉਹ ਜੇਲ੍ਹ ਕਿਹੜੀ ਚ ਜੜੀ ਜਿਹਨਾਂ ਨੂੰ ਸਿਕਿਉਰਿਟੀ ਬੈਟਰ ਲੱਗੂਗੀ ਉਸੇ ਜੇਲ੍ਹ ਚ ਪੇਚ ਮੈਂ ਤੁਹਾਨੂੰ ਪਹਿਲੇ ਜਣੀ ਕਿਹਾ ਸੀ 7 ਦਿਨ ਪਹਿਲਾਂ ਕਿਹਾ ਸੀ ਇਹਨਾਂ ਚ ਕੋਈ ਰਿਕਵਰੀ ਨਹੀਂ ਇਹਨਾਂ ਕੇਸਾਂ ਚ ਹੋਣੀ 2 ਸਾਲ ਦੇ ਬਾਅਦ ਰਿਕਵਰੀ ਹੋਣੀ ਵੀ ਇੱਕ ਮਜ਼ਾਕ ਹੁੰਦਾ ਹੈ ਇਹ ਸਟੇਟ ਕਰਾ ਰਹੀ ਸੀ ਸਟੇਟ ਡੀਫੇਮ ਕਰ ਰਹੀ ਸੀ ਇੱਕ ਨਵੀਂ ਪਾਰਟੀ ਬਣੀ ਹੈ ਉਹਨਾਂ ਦੇ ਵਿੱਚ ਉਹਨਾਂ ਨੂੰ ਬਿਲਕੁਲ ਹੌਸਲੇ ਉਹਨਾਂ ਨੇ ਥੱਲੇ ਸੁੱਟਨੇ ਕਿ ਅਸੀਂ ਉਹ ਕਰਤਾ ਲੋਕ ਡਰ ਜਾਣ ਪਰ 7 ਦਿਨਾਂ ਦੇ ਰਿਮਾਂਡ ਦੇ ਵਿੱਚ ਜੋ ਮੈਂ ਪਹਿਲੇ ਦਿਨ ਗੱਲ ਕਹੀ ਸੀ 7 ਦਿਨਾਂ ਬਾਅਦ ਉਹੀ ਹੋਈ ਹੈ ਕੋਈ ਰਕਵਰੀ ਨਹੀਂ ਕੋਈ ਫੌਜ ਨਹੀਂ ਸੀ ਕੋਈ ਇੰਡੀਅਨ ਸਟੇਟ ਨੂੰ ਡਰ ਨਹੀਂ ਸੀ ਪਰ ਇੱਕ ਸਟੇਟ ਦਾ ਇੱਕ ਹਊਆ ਬਣਾਇਆ ਹੋਇਆ ਸੀ ਹੋਰ ਇਸ ਕੇਸ ਦੇ ਵਿੱਚ ਕੁਝ ਵੀ ਨਹੀਂ ਦੇਖੋ ਪਪਲਪ੍ਰੀਤ ਦਾ ਮੈਨੂੰ ਲੱਗਦਾ ਸ਼ਾਇਦ 9 10 ਅਪ੍ਰੈਲ ਹੈ ਭਾਈ ਅਮਰਤਪਾਲ ਦਾ ਮੈਨੂੰ ਲੱਗਦਾ 22 ਜਾਂ 23 ਅਪ੍ਰੈਲ ਹੈ ਉਹ ਅੱਗੇ ਉਹਦੇ ਬਾਰੇ ਆਪਾਂ ਕਹਿੰਦੇ ਐਨਐਸਏ ਖਤਮ ਕਰਤੀ ਜਾਂ ਕਰਨੀ ਹੈ ਉਹ ਜੇ ਸਟੇਟ ਦੇ ਸੋਚਣਾ ਹੈ ਪਰ ਸਾਨੂੰ ਉਮੀਦ ਹੈ ਕਿ ਉਹ ਖਤਮ ਹੋ ਜੇ ਕਿ ਕਿਸ ਪੁਆਇੰਟ ਤੇ ਮਤਲਬ ਬਿਲਕੁਲ ਅਸੀਂ ਲੜਾਂਗੇ ਜਦ ਤੱਕ ਇਹ ਕੇਸ ਚੱਲਦੇ ਨੇ ਮੈਂ ਪਹਿਲਾਂ ਵੀ ਕਿਹਾ ਸੀ ਅੱਜ ਵੀ ਕਿਹਾ ਕਿ ਬੰਦੇ ਇਨੋਸੈਂਟ ਨੇ ਸਟੇਟ ਇਸ ਕੇਸ ਚ ਫੇਲ ਹੈ ਸਟੇਟ ਨੇ ਜਾਣ ਬੁੱਝ ਕੇ ਇੱਕ ਸਿਸਟਮ ਤਿਆਰ ਕੀਤਾ ਸੀ ਵਰਲਡ ਦੇ ਵਿੱਚ ਇਹਨਾਂ ਚਿਹਰਿਆਂ ਨੂੰ ਡੀਫੇਮ ਕਰਨ ਦੇ ਅਸੀਂ ਜਿਹੜੀਆਂ ਅੱਜ ਅੱਠ ਦੋਸ਼ੀ ਜਿਹੜੇ ਅਸੀਂ ਕੋਰਟ ਵਿੱਚ ਪੇਸ਼ ਕੀਤੇ ਸੀਗੇ ਜੀ 49 ਨੰਬਰ ਕੇਸ ਦੇ ਵਿੱਚ ਔਰ ਮਾਨਯੋਗ ਅਦਾਲਤ ਨੇ 14 ਦਿਨ ਦੇ ਜੁਡੀਸ਼ੀਅਲ ਹਵਾਲਾ ਦੇ ਉਹਨਾਂ ਦੇ ਆਰਡਰ ਕੀਤੇ ਨੇ ਉਹਨਾਂ ਨੂੰ ਅਸੀਂ ਹੁਣ ਜੁਡੀਸ਼ੀਅਲ ਕਸਟਡੀ ਵਿੱਚ ਦੇ ਰਹੇ ਹਾਂ ਕੋਈ ਰਿਕਵਰੀ ਸਰ ਹੋਈ ਜਿਹੜੀ ਬਿਲਕੁਲ ਜੀ ਸਾਨੂੰ ਇਸ ਕੇਸ ਨਾਲ ਸੰਬੰਧਿਤ ਜੋ-ਜੋ ਚਾਹੀਦਾ ਸੀਗਾ ਇਹਨਾਂ ਦੀਆਂ ਸੀਡੀਆਰ ਸੀਗੀਆਂ ਇਹਨਾਂ ਦੀ شناخت ਪ੍ਰੇਡ ਸੀਗੀਆਂ ਮੌਕੇ ਦੀ ਨਿਸ਼ਾਨਦੇਹੀ ਸੀਗੀਆਂ ਹੋਰ ਵੀ ਇਹਦੇ ਨਾਲ ਸੰਬੰਧਿਤ ਜਿਹੜੇ ਅਹਿਮ ਜਾਣਕਾਰੀਆਂ ਅਸੀਂ ਅਸੀਂ ਉਹ ਆਪਣੀਆਂ ਪੂਰੀਆਂ ਕੀਤੀਆਂ ਜੀ ਕਿਉਂਕਿ ਅਸੀਂ ਤੁਹਾਨੂੰ ਡਿਸਕਲੋਜ਼ ਇਸ ਕਰਕੇ ਨਹੀਂ ਕਰ ਰਹੇ ਕਿਉਂਕਿ ਇਹ ਤਫਤੀ ਕਰਨ ਵਾਲੇ ਰਹਿੰਦੇ ਨੇ ਬੜਾ ਗੰਭੀਰ ਮਸਲਾ ਵਾਜੀ ਇਹਦੇ ਵਿੱਚ ਜੋ ਜੋ ਵੀ ਕਲੀਅਰ ਹੋਊਗਾ ਆਉਣ ਵਾਲੇ ਸਮੇਂ ਤੁਹਾਨੂੰ ਸਾਰਾ ਕਲੀਅਰ ਹੋ ਜਾਏਗਾ ਜਦੋਂ ਉਹਨਾਂ ਦਾ ਐਨਐਸਏ ਖਤਮ ਹੋਊਗਾ ਜੀ ਉਹਨਾਂ ਨੂੰ ਵੀ ਇਸ ਕੇਸ ਦੇ ਵਿੱਚ ਅਰੈਸਟ ਕਰਕੇ ਅਸੀਂ ਤਫਤੀਸ਼ ਕਰਾਂਗੇ